ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਪ੍ਰਸਤ ਮੁਹੰਮਦ ਰਜ਼ਾਕ ਦੀ ਟੀਮ ਵੱਲੋਂ ਕਾਰਨਰ ਕੈਫੇ ਰੋਜ਼ੇ ਖੁਲ੍ਹਵਾਏਗਾ। ਅਫ਼ਤਾਰ ਤੋਂ ਪਹਿਲਾਂ ਮੌਲਵੀ ਸਾਹਿਬ ਵੱਲੋਂ ਰਮਜ਼ਾਨ ਉਲ ਮੁਬਾਰਕ ਦੇ ਮੁਕੱਦਸ ਮਹੀਨੇ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਕਿ ਇਹ ਮਹੀਨਾ 11 ਮਹੀਨਿਆਂ ਨਾਲੋਂ ਬਿਹਤਰ ਹੈ, ਕਿਉਂਕਿ ਇਸੇ ਮਹੀਨੇ ਕੁਰਾਨ ਸ਼ਰੀਫ ਨਾਜ਼ਲ ਹੋਇਆ ਅਤੇ ਰੋਜ਼ੇ ਵੀ ਇਸੇ ਮਹੀਨੇ ਰੱਖੇ ਜਾਂਦੇ ਹਨ। ਰੋਜ਼ਾ ਰੱਖਣ ਨਾਲ ਬੁਰਾਈਆਂ ਤੋਂ ਬਚਿਆ ਜਾ ਸਕਦਾ ਹੈ ਅਤੇ ਇਸ ਮਹੀਨੇ ਵਿੱਚ ਮੰਗੀ ਗਈ ਦੁਆ ਵੀ ਕਬੂਲ ਹੁੰਦੀ ਹੈ।
ਅੱਜ ਰਮਜ਼ਾਨ ਦਾ ਪਵਿੱਤਰ ਮਹੀਨਾ, ਜਿਹਦੇ ਵਿੱਚ ਅੱਜ ਰੋਜ਼ਾ ਅਫ਼ਤਾਰੀ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਜਿਹੜਾ ਅੱਜ ਪਾਰਟੀ ਦੇ ਹੁਕਮ ਸਦਕਾ ਸਾਡੇ ਰਜ਼ਾਕ ਸਾਹਿਬ, ਹੱਕ ਸਾਹਿਬ, ਰਸੋਈ ਸਾਹਿਬ, ਸੌਂਕੀ ਸਾਹਿਬ, ਨੋਨੀ ਸਾਹਿਬ, ਇਹਨਾਂ ਸਾਰਿਆਂ ਦੇ ਉੱਦਮ ਸਦਕਾ ਸਮੁੱਚਾ ਮੁਸਲਮਾਨ ਭਾਈਚਾਰਾ ਜਿਹੜਾ ਇੱਥੇ ਜਿਹੜੀ ਕੈਫੇ ਹੈ ਆਪਣਾ ਬੱਸ ਸਟੈਂਡ ਦੇ ਕੋਲ, ਇੱਥੇ ਇਕੱਤਰ ਹੋਇਆ। ਤੇ ਕਿਉਂਕਿ ਇਹ ਜਿਹੜਾ ਰਮਜ਼ਾਨ ਦਾ ਮਹੀਨਾ ਹੈ, ਇਹ ਬੜਾ ਪਵਿੱਤਰ ਮਹੀਨਾ ਹੈ। ਇਸ ਮਹੀਨੇ ਦੇ ਵਿੱਚ ਹੀ ਕੁਰਾਨੇ ਪਾਕ ਦਾ ਉਚਾਰਨ ਕੀਤਾ ਗਿਆ। ਇਹ ਮਹੀਨਾ ਇੱਕ ਐਸਾ ਮਹੀਨਾ ਹੈ ਜੋ ਅੱਲਾਹ ਤਾਲਾ ਵਾਹਿਗੁਰੂ ਉਹ ਇੱਕ ਜਿਵੇਂ ਰਿਆਇਤ ਦਿੱਤੀ ਜਾਂਦੀ ਹੈ ਕਿ 11 ਮਹੀਨੇ ਕਿਸੇ ਨੇ ਕੋਈ ਕੁਰਹਿਤ ਕੀਤੀ ਹੋਏ, ਕੋਈ ਪਾਪ ਕੀਤਾ ਹੋਏ, ਤੇ ਇਹ ਮਹੀਨੇ ਦੇ ਵਿੱਚ ਜੇ ਕੋਈ ਮਨ ਲਾ ਕੇ ਇਬਾਦਤ ਕਰਦਾ ਹੈ ਉਸ ਅੱਲਾਹ ਤਾਲਾ ਦੀ, ਤੇ ਉਹ ਬਖਸ਼ਿਆ ਜਾਂਦਾ ਹੈ। ਸੋ ਅੱਜ ਇਸ ਮਹੀਨੇ ਦੇ ਵਿੱਚ ਅਸੀਂ ਜਿੱਥੇ ਮਜ਼ਲੂਮਾਂ ਤੇ ਜ਼ੁਲਮ ਨੂੰ ਨਾ ਸਹਾਰਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਬੱਚਿਆਂ ਦੇ ਜਦੋਂ ਨੀਹਾਂ 'ਚ ਚਿਣਨ ਦਾ ਹੁਕਮ ਕੀਤਾ ਗਿਆ ਤੇ ਮੁਹੰਮਦ ਸ਼ੇਰ ਖਾਂ ਜਿਹਨੇ ਹਾਅ ਦਾ ਨਾਅਰਾ ਮਾਰਿਆ ਤੇ ਭਰੀ ਸਭਾ ਦੇ ਵਿੱਚ ਉੱਠ ਕੇ ਇਹ ਗੱਲ ਕਹਿ ਦਿੱਤੀ ਕਿ ਮੈਂ ਇਸ ਫੈਸਲੇ ਦੇ ਨਾਲ ਸਹਿਮਤ ਨਹੀਂ। ਅੱਜ ਸਮੁੱਚੀ ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਸੌਂਟੀ ਸਾਹਿਬ, ਸਾਡੇ ਲੌਂਗੋਵਾਲ ਸਾਹਿਬ, ਰਸੋਈ ਸਾਹਿਬ, ਮੱਖਣ ਸਿੰਘ ਜੀ, ਸਾਡੀ ਸਾਰੀ, ਮੈਂ ਸਮਝਦਾ, ਜਥੇਬੰਦੀ, ਸੀਨੀਅਰ ਲੀਡਰਸ਼ਿਪ, ਸਾਡੀ ਪਾਰਟੀ ਦੇ ਜਿਹੜੇ ਮੁਸਲਿਮ ਦਲ ਦੇ ਹੱਕ ਸਾਹਿਬ, ਰਜ਼ਾਕ ਸਾਹਿਬ, ਨੋਨੀ ਸਾਹਿਬ, ਸਾਡੇ ਲਾਲਾ ਜੀ, ਮੈਂ ਸਮਝਦਾ ਸਾਰੇ ਹੀ ਸਤਿਕਾਰਯੋਗ ਹਸਤੀਆਂ ਇੱਥੇ ਅੱਜ ਆਈਆਂ ਨੇ। ਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਮੈਂ ਸਾਰਿਆਂ ਨੂੰ ਜਿੱਥੇ ਵਧਾਈ ਦੇਣਾ, ਉੱਥੇ ਮੈਂ ਸਮਝਦਾ ਅੱਲਾਹ ਤਾਲਾ ਵਾਹਿਗੁਰੂ ਸਾਰੇ ਧਰਮਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਸਾਰਿਆਂ ਲਈ ਦਿਨ ਦੁੱਗਣੀ ਤੇ ਰਾਤ ਚੌਗਣੀ ਜਿਹੜੀ ਤਰੱਕੀ ਹੈ, ਉਹ ਮਹਾਰਾਜ ਕਿਰਪਾ ਕਰਨ। ਤੇ ਜਿੱਥੇ ਧਰਮਾਂ ਦੇ, ਮਜ਼ਹਬਾਂ ਦੇ ਬਖੇੜੇ ਪੈ ਰਹੇ ਨੇ, ਉਹਨਾਂ ਦੇ ਉੱਤੇ ਵਾਹਿਗੁਰੂ ਕਿਰਪਾ ਕਰੇ, ਉਹ ਬਖੇੜੇ ਪਾਉਣ ਵਾਲਿਆਂ ਨੂੰ ਵੀ ਸੁਮੱਤ ਬਖਸ਼ੇ, ਕਿਉਂਕਿ ਇਹ ਪਵਿੱਤਰ ਦਿਹਾੜਾ ਹੈ, ਇਹ ਸਭ ਦੇ ਭਲੇ ਦੀ ਗੱਲ ਕਰਦਾ ਹੈ ਤੇ ਬੁਰਾਈਆਂ ਨੂੰ ਛੱਡਣ ਦਾ ਹੋਕਾ ਦਿੰਦਾ ਹੈ ਤੇ ਚੰਗਿਆਈਆਂ ਨੂੰ ਅਪਣਾਉਣ ਦੀ ਉਹ ਮੱਤ ਦਿੰਦਾ ਹੈ।
ਕਿਆ ਮੁਹੰਮਦ ਜੀ, ਅੱਜ ਜਿਹੜੇ ਰੋਜ਼ਾ ਅਫਤਾਰੀ ਹੋਈ ਹੈ, ਇਸ ਦੇ ਉੱਤੇ ਕੀ ਕਹਿਣਾ ਚਾਹੋਗੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਇਫਤਿਆਰ ਪਾਰਟੀ, ਅੱਜ ਜਿਹੜਾ ਪਵਿੱਤਰ ਆਪਣਾ ਰਮਜ਼ਾਨ ਦਾ ਮਹੀਨਾ ਹੈ, ਸਾਰੇ ਮਹੀਨਿਆਂ ਤੋਂ ਸਭ ਤੋਂ ਜ਼ਿਆਦਾ ਪਵਿੱਤਰ ਆਪਣਾ ਰਮਜ਼ਾਨ ਦਾ ਮਹੀਨਾ ਵਾ। ਤੋ ਇਸ ਪਵਿੱਤਰ ਮਹੀਨੇ 'ਚ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ, ਫਤਿਹ ਦੇ ਜਿਹੜੇ ਮਲੇਰਕੋਟਲਾ ਦੇ ਸਰਪ੍ਰਸਤ ਨੇ ਮੁਹੰਮਦ ਰਜ਼ਾਕ ਜੀ, ਉਹਨਾਂ ਦਾ ਵੀ, ਉਹਨਾਂ ਦੀ ਪੂਰੀ ਟੀਮ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੀ ਪੂਰੀ ਟੀਮ ਦਾ ਅੱਜ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਔਰ ਜਿਹੜਾ ਵੀ ਆਪਣਾ ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਸਾਰੇ ਹੀ ਧਰਮਾਂ ਦੇ ਲੋਕ ਅੱਜ ਇੱਥੇ ਸਾਰਿਆਂ ਨੇ ਸ਼ਿਰਕਤ ਕੀਤੀ ਹੈ। ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਸਿਆਸੀ ਪਾਰਟੀਆਂ ਹੋਰ ਨੇ, ਕੋਈ ਮਸਜਿਦਾਂ ਤੇ ਅਟੈਕ ਕਰਾ ਰਹੇ ਨੇ, ਕੋਈ ਗੁਰਦੁਆਰਿਆਂ ਤੇ ਅਟੈਕ ਕਰਾ ਰਹੇ ਨੇ। ਉਹਨਾਂ ਨੇ ਟਾਰਗੇਟ ਕੇਵਲ ਔਰ ਕੇਵਲ ਘੱਟ ਗਿਣਤੀ ਨੂੰ ਕੀਤਾ ਹੋਇਆ। ਤੋ ਮੈਂ ਇਸ ਕਰਕੇ ਅੱਜ ਮਲੇਰਕੋਟਲਾ ਵਾਸੀਆਂ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਪਾਰਟੀ ਦੇ ਜਿੰਨੇ ਵੀ ਆਪਣੇ ਇੱਥੇ ਆਗੂ ਸਾਹਿਬਾਨ ਨੇ, ਵਰਕਰ ਸਾਹਿਬਾਨ ਨੇ, ਜਿਹੜੇ ਵੀ ਆਪਣੇ ਮਤਲਬ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਨਾਲ ਜੁੜੇ ਹੋਏ ਨੇ, ਉਹਨਾਂ ਦਾ ਫੁੱਲ ਪਾਰਟੀ ਵੱਲੋਂ, ਪਾਰਟੀ ਦੀ ਲੀਡਰਸ਼ਿਪ ਵੱਲੋਂ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਸਲਾਮ ਕਰਦਾ। ਔਰ ਅੱਗੇ ਵਾਸਤੇ ਵੀ, ਕਿਉਂਕਿ ਅੱਜ ਰਜ਼ਾਕ ਜੀ ਨੇ ਇੱਥੇ ਰੋਜ਼ਾ ਇਫਤਿਆਰ ਪਾਰਟੀ ਰੱਖੀ ਹੋਈ ਸੀ, ਆਉਣ ਵਾਲੇ ਅਲਵਿਦਾ ਜੁਮੇ ਨੂੰ ਮੈਂ ਆਪਣੇ ਸਾਰੇ ਪੂਰੇ ਪੰਜਾਬ ਦੇ ਮੁਸਲਿਮ ਭਾਈਚਾਰੇ ਨੂੰ ਆਪਣੇ ਲੁਧਿਆਣੇ ਵੀ ਇਨਵਾਈਟ ਕਰਨਾ ਚਾਹੁੰਦਾ, ਕਿਉਂਕਿ ਅਲਵਿਦਾ ਜੁਮੇ ਵਾਲੇ ਦਿਨ ਮੇਰੇ ਘਰ ਇਫਤਿਆਰ ਪਾਰਟੀ ਰੱਖੀ ਹੋਈ ਹੈ। ਸਾਰੇ ਪ੍ਰੈਸ ਦੇ ਭਰਾਵਾਂ ਨੂੰ, ਆਪਣੇ ਮੁਨਸ਼ੀ ਜੀ ਨੂੰ, ਹੋਰ ਸਾਰੀ ਇਹਨਾਂ ਦੀ ਟੀਮ ਨੂੰ ਮੈਂ ਸਪੈਸ਼ਲ ਇਨਵਾਈਟ ਕਰ
ਕੀ ਕਹੋਗੇ ਅੱਜ ਦੇ ਰਮਜ਼ਾਨ ਦੀ ਜਿਹੜੀ ਇਫਤਾਰੀ ਹੋਈ ਹੈ ਸੌਦਾ ਜੀ?
ਤੇ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਜਿਹੜਾ ਅੱਜ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਰਜ਼ਾਕ ਸਾਹਿਬ ਦੀ ਕਿਆਦਤ ਦੇ ਹੇਠ, ਅੱਜ ਅਲਹਮਦੁਲਿਲਾ ਉਹਨੂੰ ਚੰਦ ਚਾਂਦ ਲੱਗੇ ਨੇ ਤੇ ਮੈਂ ਮੁਬਾਰਕਬਾਦ ਦਿੰਨਾ ਉਹਨਾਂ ਨੂੰ ਜਿਨ੍ਹਾਂ ਨੇ ਸਾਡੇ ਇੱਥੇ ਇੰਤਜ਼ਾਮ ਦੇ ਵਿੱਚ ਇਹ ਹੱਥ ਵਟਾਇਆ, ਅਬਦੁਲ ਰਜ਼ਾਕ ਸਾਹਿਬ ਦਾ ਵੀ ਔਰ ਹੋਰ ਜਿਹੜੀ ਪੂਰੀ ਟੀਮ ਹੈ ਉਹਨਾਂ ਦਾ ਵੀ। ਤੇ ਇਸਲਾਮ ਦਾ ਇਹ ਇੱਕ ਫਰੀਜ਼ਾ ਹੈ ਕਿ ਜਿਹੜਾ ਇਸਲਾਮ ਸਾਨੂੰ ਇਹ ਨਫਸ ਦੀ ਉਹ ਦਿਖਾਉਂਦਾ ਹੈ ਕਿ ਅਸੀਂ ਇਹ ਨਫਸ ਕਿਵੇਂ ਖਤਮ ਕੀਤਾ ਜਾਵੇ, ਨਫਸ ਨੂੰ ਮਾਰਿਆ ਜਾਵੇ। ਇਸਲਾਮ ਰੋਜ਼ਾ ਰੱਖਣ ਦਾ ਮਕਸਦ ਇਹ ਹੈ ਕਿ ਇਹਦੇ ਨਾਲ ਕੋਈ ਨਫਸ ਦੇ ਉੱਪਰ ਕੰਟਰੋਲ ਕੀਤਾ ਜਾਂਦਾ ਹੈ ਔਰ 70 ਬਿਮਾਰੀਆਂ ਤੋਂ ਇਹਦੇ ਨਾਲ ਨਿਜਾਤ ਮਿਲਦੀ ਹੈ। ਅਲਹਮਦੁਲਿਲਾ ਕਿ ਕੋਈ ਰੋਜ਼ਾ ਲੱਗਦਾ ਨਹੀਂ, ਕੋਈ ਕੁਛ ਨਹੀਂ ਹੈ, ਜਿਹੜਾ ਰੋਜ਼ੇਦਾਰ ਰੋਜ਼ਾ ਰੱਖਦਾ ਹੈ ਤਾਂ ਬਹੁਤ ਹੀ ਉਹ ਪਵਿੱਤਰ ਮਹੀਨੇ ਦੇ ਵਿੱਚ ਖੁਸ਼ ਨਸੀਬ ਹੈ ਉਹ ਜਿਹੜਾ ਇਹ ਮਹੀਨੇ ਦੇ ਅੰਦਰ ਰੋਜ਼ੇ ਰੱਖਦਾ।
ਮੈਡਮ, ਅੱਜ ਜਿਹੜੀ ਅਫਤਾਰ ਪਾਰਟੀ ਹੋਈ ਹੈ, ਇਹਦੇ ਤੇ ਬਾਰੇ ਕੀ ਕਹਿਣਾ ਚਾਹੋਗੇ?
सर, मैं अंजुम आफ्ताब, मैं इसके बारे में यही कहना चाहूँगी कि इसमें हिंदू मुस्लिम का कोई मसला नहीं। ये हिंदू मुस्लिम का जो भी मसला उठाते हैं या करते हैं, जी। वो ਜਿਵੇਂ भी पार्टी होगी, ਮੈਨੂੰ नहीं पता, लेकिन इस पार्टी में को मैंने जो ज्वाइन किया है एक दूसरी पार्टी ਛੱਡ ਕੇ, वो यही करके कि ये हर रमज़ान के महीने में गरीब अमीर को हटाकर ਇੱਕ ਕਰਕੇ, ਸਾਨੂੰ ਇੱਕ ਕਰਕੇ, हर एक बंदे को एक करके लेके चलते हैं। दूसरी बात है, जो भी अपनी कमाई का है मसला कि 2.5% निकालना है, अमीर गरीब को लेके चलना है, वो भी हमारे ਨਾਲ जुड़े, हमारे साथ बराबर लेके चले, तो वही मसला है सर कि मैं यही चाहूँगी कि हम भी, आप भी, या जो भी जिन तक भी मेरा ये वीडियो जा रहा है, जिन तक भी मेरा संदेश पहुँच रहा है, वो अपने साथ साथ अपने गरीब भाई बहनों का भी मसला इस चीज़ के लिए रखें कि ਆਪਾਂ उनके लिए भी तैयार रहें। और